ਸਾਰਿਆਂ ਨੂੰ। ਹੋਰ ਸੁਣਾਓ ਸਾਰੇ ਭੈਣ ਭਰਾਵਾਂ ਦਾ ਕੀ ਹਾਲ ਚਾਲ ਆ? ਤੇ ਅਸੀਂ ਵੀ ਠੀਕ ਠਾਕ ਆ। ਅਸੀਂ ਡਏ ਆ ਹੁਣ ਝਾੜੂ ਲਾਉਣ। ਅੱਜ ਤਰੀਕ ਹੈਗੀ ਆ ਸਤਾਰਾਂ ਤੇ ਵੀਡੀਓ ਤਾਂ ਅੱਜ ਛੁੱਟੀ ਸੀ, ਅੱਜ ਵੀਡੀਓ ਕੋਈ ਨਹੀਂ ਸੀ ਬਣਨੀ। ਤੇ ਅੱਜ ਘਰ ਦੇ ਕੰਮ ਹੀ ਲੇਟ ਹੋ ਗਏ। ਜਦੋਂ ਵੀਡੀਓ ਬਣਾਉਣ ਜਾਣਾ ਹੁੰਦਾ ਵਾ, ਫੇਰ ਹੁੰਦਾ ਵਾ ਵੀ ਫਟਾਫਟ ਕੰਮ ਕਰ ਲਈਏ। ਅੱਜ ਥੋੜਾ ਉੱਠੇ ਵੀ ਲੇਟ, ਵੀ ਛੁੱਟੀ ਆ ਕੋਈ ਗੱਲ ਨਹੀਂ, ਬੱਚਿਆਂ ਨੂੰ ਵੀ ਛੁੱਟੀ ਸੀ ਅੱਜ ਤੇ ਆਪ ਨੂੰ ਵੀ ਛੁੱਟੀ ਸੀ। ਤੇ ਇਹ ਆ ਪਰ ਇੱਕ ਗੱਲ ਹੈਗੀ ਆ ਵੀ ਜਿੱਦਣ ਵੀਡੀਓ ਬਣਾਈਏ ਨਾ, ਉਦਣ ਦਿਨ ਬੜਾ ਵਧੀਆ ਲੰਘਦਾ ਵਾ, ਕਿਉਂਕਿ ਸਾਰਾ ਦਿਨ ਬਿਜ਼ੀ ਰਹੀਦਾ ਵਾ। ਜਿੱਦਾਂ ਹੁਣ ਅੱਜ ਛੁੱਟੀ ਆ ਨਾ, ਅੱਜ ਕਦੀ ਲੰਮੇ ਉੱਥੇ ਪੈ, ਕਦੀ ਉੱਥੇ ਪੈ, ਤੇ ਸਰੀਰ ਜਿਹੜਾ ਉਹ ਵੀ ਹੋਰ ਤਰ੍ਹਾਂ ਦਾ ਹੋ ਜਾਂਦਾ ਵਾ ਸੌਂ ਸੌਂ ਕੇ, ਤੁਹਾਨੂੰ ਪਤਾ ਹੀ ਆ। ਤੇ ਉੱਥੇ ਹੱਸਦਿਆਂ ਖੇਡਦਿਆਂ ਕਿਸੇ ਨੇ ਕਦੀ ਕਿਸੇ ਨੂੰ ਗੱਲ ਕਰ ਲਈ, ਕਿਸੇ ਨੇ ਦੂਜੇ ਨੂੰ ਕਰ ਲਈ, ਤੇ ਬੜਾ ਵਧੀਆ ਟਾਈਮ ਪਾਸ ਹੋ ਜਾਂਦਾ ਵਾ। ਨਾਲੇ ਤੇ ਬਿਜ਼ੀ ਰਹੀਦਾ ਵਾ ਤੇ ਨਾਲੇ ਹਾਸਾ ਮਜ਼ਾਕ ਹੋ ਜਾਂਦਾ ਵਾ। ਤੇ ਬਾਕੀ ਸਰਦਾਰ ਸਾਹਿਬ ਉਹਨਾਂ ਨੂੰ ਪੁੱਛਦੇ ਆ ਵੀ ਉਹ ਕਿੱਥੇ ਆ ਤੇ ਕੀ ਕਰਨ ਡਏ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਨਾ ਪੈ ਗਈ ਸੀ ਸੁੰਡੀ ਪੁਦੀਨੇ ਨੂੰ ਵੀ, ਆ ਮਿਰਚਾਂ ਲਾਈਆਂ ਸੀ, ਬੈਂਗਣ ਲਾਏ ਸੀ, ਆ ਟਮਾਟਰ ਲਾਏ ਆ, ਤੇ ਉਹ ਮੇਰਾ ਇਰਾਦਾ ਵੀ ਉਹਦੀ ਕੋਰਾਜਨ ਦੀ ਸਪਰੇਅ ਮਾਰ ਦਿੰਦੇ ਆ। ਤੇ ਹੋਰ ਸੁਣਾਓ ਤੁਸੀਂ ਸਭ ਠੀਕ ਠਾਕ ਜੀ? ਬਹੁਤ ਸੁੰਡੀ ਪਈ ਆ ਸਾਡੇ ਤੇ। ਬਾਕੀ ਮੈਂ ਕਿਹਾ ਅੱਜ ਛੁੱਟੀ ਆ ਤੇ ਇਹੋ ਕੰਮ ਕਰਦੇ ਆ, ਨਾਲ ਕਮਾਦ ਦਾ ਵੇਖ ਕੇ ਆਉਂਦੇ ਆ, ਜੇ ਉਹਨੂੰ ਮਾਰਨ ਵਾਲੀ ਸਪਰੇਅ ਤੇ ਉਹਨੂੰ ਵੀ ਮਾਰਦੇ ਆ। ਅੱਜ ਦਿਨ ਲੰਘਦਾ ਹੀ ਨਹੀਂ ਜਿੱਦਣ ਛੁੱਟੀ ਹੁੰਦੀ ਆ। ਤੇ ਕਰਮ ਵਿਖਾਵੇ ਲਾਲ ਸੁੰਡੀ ਕਿੱਦਾਂ ਪਈ, ਉਹ ਦੂਜੀ ਹਰੀ ਜੀ ਵੇ। ਚੱਲ। ਅੱਜ ਅਸੀਂ ਆਏ ਆ ਮੋਟਰ ਤੇ ਦੋਵੇਂ ਪਿਓ ਪੁੱਤ, ਮੈਂ ਤੇ ਕਰਨ, ਤੇ ਮੈਂ ਕਿਹਾ ਨਾਲੇ ਵੇਖ ਆਉਂਦੇ ਆ ਵੀ ਕਣਕ ਜੇ ਹੋ ਗਈ ਆ ਤੇ ਫਿਰ ਇੱਕ ਦੋਵਾਂ ਚੌਵਾਂ ਦਿਨਾਂ ਚ ਵਢਾ ਲੈਨੇ ਆ। ਕਰਨ ਇਹਨੂੰ ਮਾਰ।
ਆਹ ਕਣਕ ਆ, ਮੇਰੇ ਖਿਆਲ ਨਾਲ ਇਹ ਡੇਢ ਕਿੱਲਾ ਨਾ ਪਾਪਾ?
ਇਹ ਦੋ ਕਿੱਲੇ ਪੁੱਤ ਆ।
ਆਹ ਦੋ ਕਿੱਲਿਆਂ ਦਾ ਟੱਕ ਆ।
ਆਹ ਡੇਢ ਕਿੱਲਾ।
ਆਹ ਡੇਢ ਕਿੱਲਾ ਇੱਧਰ।
ਬਾਕੀ ਇੱਧਰ ਨੂੰ ਸਾਰੀ ਉਹ ਸਾਡੀ ਮੋਟਰ ਵਾ।
ਇੱਕ ਮੋਟਰ ਉਹ ਆ ਤੇ ਇੱਕ ਆਹ ਆ ਤੇ ਇੱਕ ਉੱਧਰ ਆ।
ਕਰ ਹੋ ਹੀ ਗਈ ਆ, ਦੋ ਚਾਰ ਦਿਨ ਲੈਣੇ ਇਹਨੇ। ਬਣਾਉਣ ਡਿਆ। ਆਹ ਕੁਝ ਜ਼ਮੀਨ ਸਾਡੀ ਵੀ ਆ ਗਈ ਆ ਇਹਦੇ ਚ ਹਾਈਵੇ 'ਚ, ਇਹ ਵੀ ਤੁਹਾਨੂੰ ਵਿਖਾ
ਆ ਜਿੱਥੋਂ ਜਿੱਥੋਂ ਰੁੱਖ ਕੱਟੇ ਆ, ਮਤਲਬ ਇੱਥੇ ਹਾਈਵੇ ਬਣਨਾ ਵਾ। ਤੇ ਆਹ ਆਈ ਨਾ ਪਾਪਾ ਆਹ ਵਾਲੀ।
ਹਾਂਜੀ।
ਆਹ ਤਿੰਨ ਕਿੱਲੇ ਸਾਡੇ ਹਾਈਵੇ 'ਚ ਆ ਗਏ ਆ, ਉਹ ਗਾੜੀ ਸੜਕ ਵਾ ਜਿੱਥੇ ਉਹ ਵਲਾ ਵਾ। ਵੇਖੋ ਐਰਕਾਂ ਝੋਨਾ ਲਾਉਣ ਦਿੰਦੇ ਕਿ ਨਹੀਂ ਲਾਉਣ ਦਿੰਦੇ, ਕਣਕ ਤੇ ਵੱਢਦੇ ਆ।
ਆ ਵੀ ਆਪਣੀ ਪੈਲੀ ਆ ਤੇ ਇੱਧਰ ਵੀ, ਤੇ ਉਹ ਮੋਟਰ ਆ ਜੀ ਸਾਡੀ। ਇੱਕ ਉਹ ਆ, ਤੁਹਾਨੂੰ ਜਿੱਦਾਂ ਪਹਿਲਾਂ ਵੀ ਦੱਸਿਆ ਸੀ, ਤੇ ਇੱਕ ਉਹ ਪਿੰਡ ਆ, ਉੱਥੇ ਵੀ ਚਲੋ ਲੈ ਕੇ ਜਾਂਦੇ ਤੁਹਾਨੂੰ। ਤੇ ਉੱਥੇ ਮਤਲਬ ਕਿ ਇੱਕ ਉਹ ਵੀ ਸਾਡੀ ਮੋਟਰ ਹੈਗੀ ਜੀ।
ਆ ਉਹ ਕਰਨ ਵੇਖ ਕੇ ਆਈਏ ਕਮਾਦ ਵਿੱਚ ਜੇ ਸਪਰੇਅ ਮਾਰਨ ਵਾਲੀ ਤੇ ਮਾਰਦੀ
ਚਲੋ।
ਕਰਨਾ ਸਿੱਧਾ ਰੋਡ ਨਾ ਇੱਥੋਂ ਦੀ, ਤੇ ਇੱਥੋਂ ਸਿੱਧਾ ਤਿੱਬੜ, ਤਿੱਬੜ ਤੋਂ ਗਾੜੀ ਬਾਈਆਂ ਨੂੰ, ਉਧਰੋਂ ਤੇ ਬਣਦਾ ਆਉਣ ਡਿਆ ਵਾ, ਸਿਰਫ ਸਾਡੇ ਆ ਇੰਨਾ ਕੁ ਏਰੀਆ ਰਹਿ ਗਿਆ।
ਇੱਧਰ ਫਿਰ ਕਈਆਂ ਨੇ ਮਤਲਬ ਆਹੋ। ਅੱਜ ਦਿਨ ਵੀ ਚੰਗਾ ਲੱਗਾ।
ਓਕੇ ਠੀਕ। ਆਹ ਸਾਡੇ ਕੋਲ ਇੱਥੇ ਦੋ ਕਿੱਲੇ ਗੰਨਾ ਵਾ ਤੇ ਗੰਨਾ ਬਹੁਤ ਫੁੱਟਿਆ ਵਾ ਮੋਢਾ। ਤੇ ਮੇਰਾ ਇਰਾਦਾ ਸੀ ਨਾਲ ਹੀ ਕੀੜੀ ਦੀ ਸਪਰੇਅ ਦੇ ਨਾਲ ਹੀ ਕੱਖ ਕੁੱਖ ਦੀ ਮਾਰ ਦਿੰਦੇ ਆ। ਤੇ ਮੇਰਾ ਇਰਾਦਾ ਸੀ ਚੱਲ ਇੱਥੇ ਸਪਰੇਅ ਸੁਪਰੂ ਮਾਰ ਕੇ ਤੇ ਐਂ ਕਰ ਦਿੰਦੇ ਨੂੰ ਵਧੀਆ ਜਿਹਾ ਬਣਾ ਦਿੰਦੇ ਆ। ਆਹ ਵੇਖੋ ਕਿੱਡਾ ਵਧੀਆ।
ਪਿੰਡ ਪਿੰਡ
ਇਹ ਸਾਡੀ ਲਾਲਪੁਰ ਦੇ ਵਿੱਚ ਜ਼ਮੀਨ ਆ ਜੀ।
ਤੇ ਪਿੰਡ ਵੀ ਹੈਗੀ ਆ, ਤੇ ਉੱਥੇ ਤੁਹਾਨੂੰ ਹੁਣ ਲੈ ਕੇ ਜਾਂਦੇ ਆ, ਉਹ ਵੀ ਤੁਹਾਨੂੰ ਵਿਖਾ ਦਿੰਦੇ ਉੱਥੇ ਵੀ। ਮੇਰੇ ਖਿਆਲ ਨਾਲ ਉੱਥੇ ਵੀ ਪਾਪਾ ਹੈ ਨਾ ਦੋ ਤਿੰਨ ਕਿੱਲੇ ਹੈਗੇ ਉੱਥੇ ਵੀ।
ਹਾਂ ਹਾਂ।